ਜਿਹੜੇ ਗਰੀਬ ਘਰਾਂ ਦੇ ਬੱਚੇ ਨੇ ਤੇ ਪੜ੍ਹਨ ਵਿੱਚ ਹੁਸ਼ਿਆਰ ਨੇ ਤੇ ਸਰਕਾਰੀ ਸਕੂਲਾਂ ਵਿੱਚ ਪੜ੍ਹੇ ਹੋਏ ਨੇ, ਉਹਨਾਂ ਨੂੰ ਰਿਹਾਇਸ਼ੀ ਸਕੂਲ ਦਈਏ, ਉੱਥੇ ਉਹਨਾਂ ਨੂੰ ਚੰਗਾ ਖਾਣ ਪੀਣ ਤੇ ਚੰਗਾ ਪੜ੍ਹਾਈ ਦਈਏ। ਸਾਡੇ ਸਕੂਲਾਂ ਵਿੱਚ ਪੜ੍ਹ ਕੇ ਇੱਕ ਪੈਂਚਰਾਂ ਵਾਲੇ ਦਾ ਬੱਚਾ ਪਟਿਆਲੇ ਰਜਿੰਦਰਾ ਹਸਪਤਾਲ ਵਿੱਚ MBBS ਕਰਦਾ। ਸਾਡੇ ਸਕੂਲਾਂ ਵਿੱਚ ਪੜ੍ਹ ਕੇ ਇੱਕ ਅਬੋਹਰ ਦਾ ਬੱਚਾ ਐਮਾਜ਼ੋਨ ਵਿੱਚ ਬਹੁਤ ਵਧੀਆ ਪੈਕੇਜ ਨਾਲ ਨੌਕਰੀ ਕਰਦਾ। ਸਾਡੇ ਸਕੂਲਾਂ ਵਿੱਚ ਪੜ੍ਹੇ ਹੋਏ ਬੱਚੇ IIT Delhi 'ਚ, IIT ਜਿੰਨੀਆਂ IIT ਨੇ, NIT ਨੇ, ਉਹਨਾਂ ਵਿੱਚ ਜਾ ਕੇ ਜਿਹੜੀਆਂ ਨੌਕਰੀਆਂ ਕਰ ਰਹੇ ਨੇ। ਵਿਦਿਆਰਥੀਆਂ ਲਈ ਕੋਚਿੰਗ ਦਾ ਪ੍ਰਬੰਧ ਸੀ, ਵਿਦਿਆਰਥੀਆਂ ਲਈ ਚੰਗੇ ਖਾਣੇ ਦਾ ਪ੍ਰਬੰਧ ਸੀ, ਪਰ ਉਹੀ ਜਦੋਂ ਕਾਂਗਰਸ ਦੀ ਸਰਕਾਰ ਆਉਂਦੀ ਹੈ 2018 ਵਿੱਚ ਆਫਲਾਈਨ ਤੋਂ ਕੋਚਿੰਗ ਆਨਲਾਈਨ ਵੱਲ ਗਈ। ਜਿਹੜਾ ਖਾਣਾ ਸੀ 183 ਤੋਂ ਪਹਿਲਾਂ 60 ਰੁਪਏ ਘਟਾਏ ਗਏ, 120 25 'ਤੇ ਲਿਆਂਦਾ ਗਿਆ ਤੇ ਅੱਜ ਉਹਦੀ ਹਾਲਤ ਹੈ ਵੀ ਉਹ 80 ਰੁਪਏ 'ਤੇ ਪਹੁੰਚ ਚੁੱਕਿਆ। ਤੁਸੀਂ ਦੇਖੋ ਵੀ 2014 ਜਿਹੜਾ ਖਾਣਾ 183 ਸੀ ਉਹ 80 ਰੁਪਏ 'ਤੇ ਆ ਗਿਆ ਤੇ ਜਿਹੜੀ ਕੋਚਿੰਗ ਸੀਗੀ ਜਿਹੜੀ ਬੱਚਿਆਂ ਨੂੰ ਪ੍ਰਤੀਯੋਗੀ ਪ੍ਰੀਖਿਆਵਾਂ ਲਈ ਕਰਾਈ ਜਾਂਦੀ ਸੀ ਉਹ ਹੁਣ ਬੰਦ ਹੋ ਚੁੱਕੀ ਹੈ, ਪਿਛਲੇ ਸਾਲ ਉਹ ਨਹੀਂ ਲੱਗੀ ਹੈਗੀ। ਤੁਸੀਂ ਸਿੱਖਿਆ ਮੰਤਰੀ ਸਾਹਿਬ ਦੀ ਪੋਸਟ ਦੇਖੋ, ਉਹਨਾਂ ਨੇ ਬੜੇ ਮਤਲਬ ਚਾਅ ਮਨਾ ਕੇ ਕਿਹਾ ਵੀ ਪੰਜਾਬ ਦੇ ਸਰਕਾਰੀ ਸਕੂਲਾਂ 'ਚੋਂ ਪਹਿਲੀ ਵਾਰ 158 ਬੱਚਿਆਂ ਨੇ JEE main ਪਾਸ ਕੀਤਾ। ਤੁਸੀਂ ਇਹ ਗੱਲ ਜਾਣ ਕੇ ਹੈਰਾਨ ਹੋਵੋਗੇ, 118 ਬੱਚੇ ਸਿਰਫ 10 ਮੈਰੀਟੋਰੀਅਸ ਸਕੂਲਾਂ ਦੇ ਨੇ।
ਪਰ ਉਹਨਾਂ ਵੱਲ ਤਾਂ ਕੋਈ ਧਿਆਨ ਹੀ ਨਹੀਂ,
ਕੋਈ ਧਿਆਨ ਨਹੀਂ ਹੈਗਾ, ਕਿਤੇ ਨਾਂ ਤੇ ਜ਼ਿਕਰ ਤੱਕ ਵੀ ਨਹੀਂ ਹੈਗਾ। ਉਹ ਵਿਦਿਆਰਥੀਆਂ ਨੂੰ ਕੋਈ ਸਨਮਾਨਿਤ ਕਿਉਂ ਨਹੀਂ ਕਰ ਰਹੇ? ਸਾਡਾ ਬੱਚਾ ਪੰਜਾਬ 'ਚ ਤੀਜੇ ਨੰਬਰ ਤੇ ਆਇਆ, ਕਿਸੇ ਨੇ ਉਹਨੂੰ ਸਨਮਾਨਿਤ ਨਹੀਂ ਕੀਤਾ ਹੈਗਾ। ਜੇ ਉਹੀ ਕਿਸੇ ਹੋਰ ਸਰਕਾਰੀ ਸਕੂਲ ਦਾ ਹੁੰਦਾ ਜਾਂ SOE ਦਾ ਹੁੰਦਾ ਤਾਂ ਸਿੱਖਿਆ ਮੰਤਰੀ ਨੇ ਆਪ ਸਨਮਾਨਿਤ ਕਰਨਾ। ਅਸੀਂ ਸਿੱਖਿਆ ਮੰਤਰੀ ਸਾਹਿਬ ਨੂੰ ਕਿਹਾ ਵੀ ਪੈਂਚਰਾਂ ਵਾਲੇ ਦਾ ਬੱਚਾ MBBS 'ਚ ਦਾਖਲਾ ਲੈ ਗਿਆ, ਤੁਸੀਂ ਘੱਟੋ ਘੱਟ ਉਹਦਾ ਸਨਮਾਨ ਤਾਂ ਕਰ ਦਿਓ। ਸਾਡੀ ਤਨਖਾਹ SSA ਰਮਸਾ ਦੇ ਬਰਾਬਰ ਲਿਆ ਕੇ ਇਹਨਾਂ ਨੇ ਕਹਿਤਾ ਵੀ ਗ੍ਰੇਡ ਨਹੀਂ ਦੇਣਾ ਅਸੀਂ। ਪਹਿਲਾਂ ਗ੍ਰੇਡ ਰਾਹੀਂ ਭਰਤੀ ਕੀਤੀ, ਪਰ ਫਿਰ ਵੀ ਧੱਕੇਸ਼ਾਹੀ ਕਰਕੇ ਆਪਦੇ ਇਸ਼ਤਿਹਾਰ ਨੂੰ ਆਪ ਹੀ ਰੱਦ ਕਰਕੇ ਉਹਨੂੰ ਉੱਕਾ ਪੁੱਕਾ ਕਰਕੇ ਲਿਖਤਾ ਬਕਾਇਦਾ ਵੀ SSA ਰਮਸਾ ਮੁਤਾਬਕ ਹੋਊਗੀ। SSA ਰਮਸਾ ਦਾ 2011 'ਚ ਇਹਨਾਂ ਨੇ ਪਾਸ ਕਰਤਾ ਵੀ ਅਸੀਂ ਉਹਨਾਂ ਦੀ ਤਨਖਾਹ ਮਤਲਬ 15,000 ਤੇ ਤੋਂ ਸ਼ੁਰੂ ਹੋਈ ਸੀਗੀ ਵੀ ਅਸੀਂ ਇਹਨਾਂ ਦੇ ਸਾਲਾਨਾ ਵਾਧੇ ਕਰਾਂਗੇ। ਉਹਨਾਂ ਦੀ ਤਨਖਾਹ 6 ਸਾਲਾਂ ਵਿੱਚ 26,000 ਰੁਪਈਆ ਵਧੀ ਹੈ। ਸਾਡੀ ਤਨਖਾਹ 10 ਸਾਲਾਂ ਵਿੱਚ 2300 ਰੁਪਈਆ ਵਧੀ।
ਜਦੋਂ ਵੀ ਸਿੱਖਿਆ ਦੀ ਗੱਲ ਹੁੰਦੀ ਆ ਤਾਂ ਹਮੇਸ਼ਾ ਸਾਡੇ ਮਨ ਦੇ ਵਿੱਚ ਇਹ ਜਾਂਦਾ ਕਿ ਬੱਚਾ ਸਕੂਲ ਜਾਂਦਾ ਤੇ ਵਾਪਸ ਮੁੜ ਜਾਂਦਾ, ਪਰ ਕਿਤੇ ਨਾ ਕਿਤੇ ਮਨੁੱਖ ਦੀ ਜਿੰਨੀ ਵੀ ਜ਼ਿੰਦਗੀ ਹੈਗੀ ਆ ਉਹਦੀ ਬੁਨਿਆਦ ਆ ਜਿਹੜੀ ਉਹ ਸਿੱਖਿਆ ਹੁੰਦੀ ਆ। ਸਮੇਂ-ਸਮੇਂ ਤੇ ਵੱਖਰੀਆਂ ਵੱਖਰੀਆਂ ਸਰਕਾਰਾਂ ਆਪਣੇ ਆਪਣੇ ਮਾਡਲ ਲੈ ਕੇ ਆ ਜਿਹੜੀਆਂ ਉਹ ਆਉਂਦੀਆਂ ਰਹੀਆਂ ਤੇ ਅਜੋਕੇ ਸਮੇਂ ਦੇ ਵਿੱਚ ਬੱਚੇ ਨੂੰ ਅੱਗੇ ਵਧਣ ਦੇ ਲਈ ਆ ਜਿਹੜੀ ਸਭ ਤੋਂ ਵੱਡਾ ਪੈਮਾਨਾ ਮੰਨਿਆ ਜਾ ਰਿਹਾ ਹੈਗਾ ਉਹ ਮੈਰਿਟ ਨੂੰ ਮੰਨਿਆ ਜਾ ਰਿਹਾ ਹੈਗਾ। ਤੇ ਇਸੇ ਕਰਕੇ 2014 ਦੇ ਵਿੱਚ ਬਾਦਲ ਸਰਕਾਰ ਨੇ ਇੱਕ ਨਵਾਂ ਮਾਡਲ ਲੈ ਕੇ ਆਂਦਾ ਸੀ ਜਿਸ ਨੂੰ ਮੈਰੀਟੋਰੀਅਸ ਸਕੂਲ ਦਾ ਨਾਮ ਦਿੱਤਾ ਗਿਆ। ਪਰ ਕਹਿੰਦੇ ਅਧਿਆਪਨ ਦਾ ਕਿੱਤਾ ਵੀ ਆ ਜਿਹੜਾ ਇੱਕ ਤਰ੍ਹਾਂ ਦੀ ਭਗਤੀ ਹੁੰਦੀ ਆ, ਪਰ ਮੈਰੀਟੋਰੀਅਸ ਸਕੂਲ, ਜਿਸ ਦੇ ਵਿੱਚੋਂ ਚੰਗੀ ਮੈਰਿਟ ਪ੍ਰਾਪਤ ਕਰਕੇ ਬੱਚੇ ਆ ਜਿਹੜੇ ਤਕੜੇ ਤਕੜੇ ਨੀਟ ਵਰਗੇ ਟੈਸਟ ਕਲੀਅਰ ਕਰਦੇ ਆ, ਉਹਨਾਂ ਸਕੂਲਾਂ ਦੇ ਅਧਿਆਪਕਾਂ ਦੀ ਹਾਲਤ ਕੀ ਆ ਅਜੋਕੇ ਸਮੇਂ ਦੇ ਵਿੱਚ ਤੇ 2014 ਤੋਂ ਲੈ ਕੇ ਹੁਣ ਤੀਕ ਆ ਜਿਹੜਾ ਉਹਨਾਂ ਸਕੂਲਾਂ ਦਾ ਪੱਧਰ ਕਿਹੋ ਜਿਹਾ ਰਿਹਾ, ਬੱਚਿਆਂ ਦੀ ਪਰਫਾਰਮੈਂਸ ਆ ਜਿਹੜੀ ਹੁਣ ਵੀ ਕਿਹੋ ਜਿਹੀ ਆ ਤੇ ਅਧਿਆਪਕਾਂ ਦੀ ਹਾਲਤ ਆ ਜਿਹੜੀ ਉਹ ਕਿਸ ਤਰ੍ਹਾਂ ਦੀ ਹੈਗੀ ਆ। ਇਹਨਾਂ ਤਮਾਮ ਵਿਸ਼ਿਆਂ ਦੇ ਉੱਤੇ ਆਪਾਂ ਗੱਲਬਾਤ ਕਰਾਂਗੇ। ਸਾਡੇ ਨਾਲ ਲੈਕਚਰਰ ਪਰਮਜੀਤ ਜੀ ਮੌਜੂਦ ਰਹਿਣਗੇ, ਆਪਾਂ ਉਹਨਾਂ ਦਾ ਸਵਾਗਤ ਕਰਾਂਗੇ। ਸਵਾਗਤ ਆ ਜੀ।
ਸ਼ੁਕਰੀਆ ਬਲਰਾਜ ਜੀ, ਤੁਸੀਂ ਸਾਡੇ ਮੈਰੀਟੋਰੀਅਸ ਸਕੂਲਾਂ ਦੇ ਮਸਲਿਆਂ ਨੂੰ ਆਪਣੇ ਚੈਨਲ ਰਾਹੀਂ ਲੋਕਾਂ ਤੱਕ ਪਹੁੰਚਾਉਣ ਦਾ ਯਤਨ ਕਰ ਰਹੇ ਹੋ, ਇਸ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਸਾਡੇ ਸਕੂਲ ਨੇ ਜਿਹੜੇ ਇਹ 2014 ਵਿੱਚ ਪੰਜਾਬ ਸਰਕਾਰ ਦੁਆਰਾ ਖੋਲ੍ਹੇ ਗਏ ਸੀ, ਇਹਨਾਂ ਸਕੂਲਾਂ ਦਾ ਵਿਜ਼ਨ ਇਹ ਸੀਗਾ ਵੀ ਆਪਾਂ ਜਿਹੜੇ ਗਰੀਬ ਘਰਾਂ ਦੇ ਬੱਚੇ ਨੇ ਤੇ ਪੜ੍ਹਨ ਵਿੱਚ ਹੁਸ਼ਿਆਰ ਨੇ ਤੇ ਸਰਕਾਰੀ ਸਕੂਲਾਂ ਵਿੱਚ ਪੜ੍ਹੇ ਹੋਏ ਨੇ, ਉਹਨਾਂ ਨੂੰ ਰਿਹਾਇਸ਼ੀ ਸਕੂਲ ਦਈਏ, ਉੱਥੇ ਉਹਨਾਂ ਨੂੰ ਚੰਗਾ ਖਾਣ ਪੀਣ ਤੇ ਚੰਗਾ ਪੜ੍ਹਾਈ ਦਈਏ। ਤੇ ਪੜ੍ਹਾਈ ਦੇ ਵੀ ਅੱਗੇ ਦੋ ਪੱਧਰ ਸੀ, ਇੱਕ ਪੱਧਰ ਟੀਚਿੰਗ ਦਾ ਜਿਹੜਾ ਸਕੂਲ ਟੀਚਿੰਗ ਹੋਊਗੀ, ਇੱਕ ਪ੍ਰਤੀਯੋਗੀ ਪ੍ਰੀਖਿਆ ਲਈ ਸਕੂਲ ਤੋਂ ਬਾਅਦ ਈਵਨਿੰਗ ਵੀ ਸਕੂਲ ਚੱਲਦਾ ਸੀ। ਮਤਲਬ ਇਸ ਤਰ੍ਹਾਂ ਦਾ ਮਾਡਲ ਇਹ ਬਣਾਇਆ ਗਿਆ ਸੀ ਪੰਜਾਬ ਸਰਕਾਰ ਦੁਆਰਾ ਉਸ ਸਮੇਂ ਵੀ ਤਾਂ ਕਿ ਬੱਚਿਆਂ ਨੂੰ ਇੱਕ ਵੱਖਰਾ ਮਾਹੌਲ ਦਿੱਤਾ ਜਾਵੇ, ਵੱਖਰਾ ਇਨਵਾਇਰਮੈਂਟ ਦਿੱਤਾ ਜਾਵੇ, ਜਿਹਦੇ ਨਾਲ ਉਹ ਇੰਜੀਨੀਅਰਿੰਗ ਵਿੱਚ, ਸਾਇੰਸ ਵਿੱਚ, ਮੈਡੀਕਲ ਵਿੱਚ, ਕਮਰਸ ਵਿੱਚ ਅੱਗੇ ਜਾਣ ਤੇ ਉਹ ਜਿਹੜੇ ਆਮ ਘਰਾਂ ਦੇ ਬੱਚੇ ਜਿੱਥੇ ਪਹੁੰਚਣ ਦਾ ਸੁਪਨਾ ਨਹੀਂ ਲੈ ਸਕਦੇ ਹੈਗੇ, ਉਹ ਸੁਪਨੇ ਨੂੰ ਸਾਕਾਰ ਕਰ ਸਕਣ। ਇਸ ਤਰ੍ਹਾਂ ਦੇ ਮਾਡਲ ਨਾਲ ਇਹ ਸਕੂਲ ਸ਼ੁਰੂ ਹੋਏ ਤੇ ਇਹਨਾਂ ਸਕੂਲਾਂ ਨੇ ਬਾਕਾਇਦਾ, ਅੱਜ ਇਹਨਾਂ ਸਕੂਲਾਂ ਨੂੰ ਬਣਿਆ 10 ਸਾਲ ਹੋ ਚੁੱਕੇ ਨੇ, ਬਾਕਾਇਦਾ ਇਸ ਮਾਡਲ ਤੇ ਕੰਮ ਕੀਤਾ ਤੇ ਪੰਜਾਬ ਵਿੱਚ ਇੱਕ ਨਵੀਂ ਤਰ੍ਹਾਂ ਦੀ ਸਿੱਖਿਆ ਕ੍ਰਾਂਤੀ ਲੈ ਕੇ ਆਈ। ਮਤਲਬ ਸਾਡੇ ਸਕੂਲਾਂ ਵਿੱਚ ਪੜ੍ਹ ਕੇ ਇੱਕ ਪੈਂਚਰਾਂ ਵਾਲੇ ਦਾ ਬੱਚਾ ਪਟਿਆਲੇ ਰਜਿੰਦਰਾ ਹਸਪਤਾਲ ਵਿੱਚ MBBS ਕਰਦਾ। ਸਾਡੇ ਸਕੂਲਾਂ ਵਿੱਚ ਪੜ੍ਹ ਕੇ ਇੱਕ ਅਬੋਹਰ ਦਾ ਬੱਚਾ ਐਮਾਜ਼ੋਨ ਵਿੱਚ ਬਹੁਤ ਵਧੀਆ ਪੈਕੇਜ ਨਾਲ ਨੌਕਰੀ ਕਰਦਾ। ਸਾਡੇ ਸਕੂਲਾਂ ਵਿੱਚ ਪੜ੍ਹੇ ਹੋਏ ਬੱਚੇ IIT Delhi 'ਚ, IIT ਜਿੰਨੀਆਂ IIT ਨੇ, NIT ਨੇ, ਉਹਨਾਂ ਵਿੱਚ ਜਾ ਕੇ ਜਿਹੜੀਆਂ ਨੌਕਰੀਆਂ ਕਰ ਰਹੇ ਨੇ। ਸਾਡੇ ਸਕੂਲਾਂ ਵਿੱਚੋਂ ਪੜ੍ਹੇ ਬੱਚੇ IB 'ਚ ਸਿਲੈਕਟ ਹੋ ਰਹੇ ਨੇ। ਮਤਲਬ ਇਸ ਤਰ੍ਹਾਂ ਦਾ ਪੰਜਾਬ ਵਿੱਚ ਇੱਕ ਨਵੀਂ ਤਰ੍ਹਾਂ ਦੀ ਕ੍ਰਾਂਤੀ ਇਹ ਸਕੂਲ ਲੈ ਕੇ ਆਉਂਦੇ ਨੇ, ਪਰ ਇਹ ਸਕੂਲ ਰਾਜਨੀਤੀ ਦੀ ਭੇਟ ਬਹੁਤ ਛੇਤੀ ਚੜ੍ਹਨਾ ਸ਼ੁਰੂ ਹੋ ਜਾਂਦੇ ਨੇ। ਪਿਛਲੇ 10 ਸਾਲਾਂ ਜਦੋਂ ਤੋਂ ਇਹ ਸਕੂਲ ਬਣੇ ਨੇ, ਤਿੰਨ ਸਰਕਾਰਾਂ ਬਦਲ ਚੁੱਕੀਆਂ ਨੇ। 17 'ਚ ਅਕਾਲੀ ਗੌਰਮੈਂਟ ਚਲੀ ਗਈ, ਕਾਂਗਰਸ ਸਰਕਾਰ ਆਈ, ਫਿਰ 22 'ਚ ਆਮ ਆਦਮੀ ਪਾਰਟੀ ਦੀ ਸਰਕਾਰ ਆ ਗਈ। ਅਕਾਲੀ ਸਰਕਾਰ ਨੇ ਸਕੂਲ ਬਣਾਏ ਤਾਂ ਹੈ, ਪਰ ਇਹਨਾਂ ਸਕੂਲਾਂ ਨੂੰ ਉਹਨਾਂ ਨੇ ਸਿਰਫ ਵੋਟ ਰਾਜਨੀਤੀ ਵੱਲ ਧਿਆਨ ਰੱਖਿਆ, ਜਿਵੇਂ ਅਧਿਆਪਕਾਂ ਨੂੰ ਕੱਚੇ ਰੱਖਿਆ, ਅਧਿਆਪਕਾਂ ਦੀ ਭਰਤੀ ਦਾ ਜਿਹੜਾ ਪੈਮਾਨਾ ਉਹ ਬਹੁਤ ਸਿਖਰ ਦਾ ਰੱਖਿਆ। ਚਾਰ ਪੜਾਵਾਂ 'ਤੇ ਭਰਤੀ ਕੀਤੀ ਗਈ ਵੀ ਪਹਿਲਾਂ ਟੈਸਟ ਲਿਆ ਗਿਆ, ਫਿਰ ਅਕਾਦਮਿਕ ਸਕੋਰ, ਫਿਰ ਉਹਨਾਂ ਦੀ ਟੀਚਿੰਗ ਡੈਮੋ ਲਈ ਗਈ, ਫਿਰ ਉਹਨਾਂ ਦੀ ਇੰਟਰਵਿਊ ਕੀਤੀ ਗਈ। ਪਰ ਉਹਨਾਂ ਨੂੰ ਗ੍ਰੇਡ ਪੇ ਤੇ ਰੱਖ ਕੇ ਅਕਾਲੀ ਸਰਕਾਰ ਨੇ ਧੋਖਾ ਕੀਤਾ ਵੀ ਉਹਨਾਂ ਦੀ ਤਨਖਾਹ ਉੱਕਾ ਪੁੱਕੀ ਇੱਕ ਸਾਲ ਵਿੱਚ ਹੀ ਉੱਕਾ ਪੁੱਕਾ ਕਰਤੀ। ਉਸ ਤੋਂ ਬਾਅਦ ਜਿਹੜਾ 3% ਇਨਕਰੀਮੈਂਟ ਮਤਲਬ ਬੋਰਡ ਆਫ ਗਵਰਨੈਂਸ ਨੇ ਮੁੱਖ ਮੰਤਰੀ ਦੀ ਪ੍ਰਧਾਨਗੀ ਵਿੱਚ ਜਿਹਨੇ ਪਾਸ ਕੀਤਾ, ਉਹ ਵੀ ਨਹੀਂ ਦਿੱਤਾ ਹੈਗਾ।
ਤੇ ਇਹੀ ਧੱਕੇਸ਼ਾਹੀ ਲਗਾਤਾਰ ਇਕੱਲੇ ਅਧਿਆਪਕਾਂ ਨਾਲ ਨਹੀਂ ਹੋਈ, ਵਿਦਿਆਰਥੀਆਂ ਨਾਲ ਵੀ ਹੋਈ। ਵਿਦਿਆਰਥੀਆਂ ਲਈ ਕੋਚਿੰਗ ਦਾ ਪ੍ਰਬੰਧ ਸੀ, ਵਿਦਿਆਰਥੀਆਂ ਲਈ ਚੰਗੇ ਖਾਣੇ ਦਾ ਪ੍ਰਬੰਧ ਸੀ, ਪਰ ਉਹੀ ਜਦੋਂ ਕਾਂਗਰਸ ਦੀ ਸਰਕਾਰ ਆਉਂਦੀ ਹੈ 2018 ਵਿੱਚ ਆਫਲਾਈਨ ਤੋਂ ਕੋਚਿੰਗ ਆਨਲਾਈਨ ਵੱਲ ਗਈ। ਜਿਹੜਾ ਖਾਣਾ ਸੀ 183 ਤੋਂ ਪਹਿਲਾਂ 60 ਰੁਪਏ ਘਟਾਏ ਗਏ, 120 25 'ਤੇ ਲਿਆਂਦਾ ਗਿਆ ਤੇ ਅੱਜ ਉਹਦੀ ਹਾਲਤ ਹੈ ਵੀ ਉਹ 80 ਰੁਪਏ 'ਤੇ ਪਹੁੰਚ ਚੁੱਕਿਆ। ਤੁਸੀਂ ਦੇਖੋ ਵੀ 2014 ਜਿਹੜਾ ਖਾਣਾ 183 ਸੀ, ਉਹ 80 ਰੁਪਏ 'ਤੇ ਆ ਗਿਆ ਤੇ ਜਿਹੜੀ ਕੋਚਿੰਗ ਸੀਗੀ, ਜਿਹੜੀ ਬੱਚਿਆਂ ਨੂੰ ਪ੍ਰਤੀਯੋਗੀ ਪ੍ਰੀਖਿਆਵਾਂ ਲਈ ਕਰਾਈ ਜਾਂਦੀ ਸੀ, ਉਹ ਹੁਣ ਬੰਦ ਹੋ ਚੁੱਕੀ ਹੈ। ਪਿਛਲੇ ਸਾਲ ਉਹ ਨਹੀਂ ਲੱਗੀ ਹੈਗੀ। ਅਧਿਆਪਕਾਂ ਦਾ ਤੁਸੀਂ ਉਹੀ ਮਸਲਾ ਦੇਖ ਲਓ ਵੀ 2014 ਵਿੱਚ ਜਿਹੜੀ ਤਨਖਾਹ ਉਹ ਲੈਂਦੇ ਸੀਗੇ, 10 ਸਾਲਾਂ ਵਿੱਚ ਸਿਰਫ 2326 ਰੁਪਏ ਉਸ ਤਨਖਾਹ ਵਿੱਚ ਵਾਧੇ ਹੋਏ ਨੇ। ਮਤਲਬ ਦੋਨੋਂ ਹੀ ਪਾਸੇ, ਅਧਿਆਪਕਾਂ ਵਾਲੇ ਪਾਸੇ ਵੀ, ਵਿਦਿਆਰਥੀਆਂ ਵਾਲੇ ਪਾਸੇ ਵੀ ਸਰਕਾਰਾਂ ਦਾ ਧਿਆਨ ਨਾ ਦੇਣ ਕਰਕੇ ਜਿਹੜਾ ਨਿਘਾਰ ਆਇਆ। ਪਰ ਦੂਜੇ ਪਾਸੇ ਤੁਸੀਂ ਦੇਖੋ ਜਿਹੜੀ ਸਾਡੀ ਪਰਫਾਰਮੈਂਸ ਹੈ, ਤੁਸੀਂ ਹੁਣ ਦਾ ਜਿਹੜਾ ਬੋਰਡ ਦਾ ਰਿਜ਼ਲਟ ਦੇਖੋ, ਬੋਰਡ ਦੀਆਂ 320 ਮੈਰਿਟਾਂ ਆਈਆਂ ਨੇ 1972 ਸਕੂਲਾਂ 'ਚੋਂ ਤੇ 1960 ਸਕੂਲਾਂ ਦੀਆਂ ਜਿਹੜੀਆਂ ਹੈਗੀਆਂ ਨੇ ਉਹ ਕੁੱਲ 234 ਮੈਰਿਟਾਂ ਨੇ ਤੇ ਸਾਡੇ 10 ਸਕੂਲਾਂ ਦੀਆਂ 86 ਮੈਰਿਟਾਂ ਨੇ। 27% ਮੈਰਿਟਾਂ ਕੁੱਲ ਸਿਰਫ ਸਾਡੇ 10 ਸਕੂਲਾਂ ਦੀਆਂ ਨੇ। ਤੁਸੀਂ ਅੰਦਾਜ਼ਾ ਲਾ ਕੇ ਦੇਖੋ ਵੀ ਇੱਕ ਪਾਸੇ 1962 ਸਕੂਲ ਨੇ, ਇੱਕ ਪਾਸੇ 10 ਸਕੂਲ ਨੇ। ਇਹ ਪਰਫਾਰਮੈਂਸ ਅਸੀਂ ਦੇ ਰਹੇ ਹਾਂ ਸਰਕਾਰ ਦੀ ਸਾਡੇ ਵੱਲ ਬੇਧਿਆਨੀ ਦੇ ਬਾਵਜੂਦ। ਤੁਸੀਂ ਸੋਚ ਕੇ ਦੇਖੋ, ਜੇ ਸਰਕਾਰ ਦਾ ਧਿਆਨ ਇਹਨਾਂ ਸਕੂਲਾਂ ਵੱਲ ਹੋਵੇ ਤਾਂ ਸਿੱਖਿਆ ਕ੍ਰਾਂਤੀ ਦਾ ਜਿਹੜੇ ਮਾਡਲ ਦਾ ਇਹ ਢੰਡੋਰਾ ਪਿੱਟਦੇ ਨੇ, ਤਾਂ ਇਹ ਮਾਡਲ ਕਿਵੇਂ ਪੰਜਾਬ ਦੀ ਸਿੱਖਿਆ ਦੇ ਨਕਸ਼ ਨੁਹਾਰ ਨੂੰ ਬਦਲ ਦੇਗਾ।
ਜੀ ਅੱਛਾ, ਪਿਛਲੇ ਸਮੇਂ ਦੇ ਦੌਰਾਨ ਮਾਨ ਸਰਕਾਰ ਇੱਕ ਨਵਾਂ ਪ੍ਰੋਜੈਕਟ ਆ ਜਿਹੜਾ ਉਹਨਾਂ ਨੇ ਲਾਂਚ ਕੀਤਾ ਸਿੱਖਿਆ ਦੇ ਵਿੱਚ, ਉਹਨੂੰ ਸਿੱਖਿਆ ਦੀ ਕ੍ਰਾਂਤੀ ਦੇ ਨਾਂ ਦੇ ਵਜੋਂ ਆ ਜਿਹੜਾ ਪ੍ਰਚਾਰਿਆ ਜਾ ਰਿਹਾ ਹੈਗਾ, ਸਕੂਲ ਆਫ ਐਮੀਨੈਂਸ।
ਹਾਂ।
ਕਿਤੇ ਨਾ ਕਿਤੇ ਤੁਹਾਨੂੰ ਇਹ ਨਹੀਂ ਲੱਗਦਾ ਗਾ ਕਿਤੇ ਨਾ ਕਿਤੇ ਵੀ ਸਕੂਲ ਆਫ ਐਮੀਨੈਂਸ ਇੱਕ ਨਵਾਂ ਮਾਡਲ ਬਣਾਉਣ ਦੀ ਬਜਾਏ ਕਿਉਂ ਨਾ ਜੋ ਮੈਰੀਟੋਰੀਅਸ ਸਕੂਲ ਸੀਗੇ ਇਹਨਾਂ ਦੀ ਗਿਣਤੀ ਦੇ ਵਿੱਚ ਵਾਧਾ ਕੀਤਾ ਜਾਂਦਾ ਤੇ ਨਾਲ ਹੀ ਆ ਜਿਹੜੇ ਨਵੇਂ ਅਧਿਆਪਕ ਆ ਜਿਹੜੇ ਭਰਤੀ ਕੀਤੇ ਜਾਂਦੇ, ਇਹ ਨਹੀਂ ਜ਼ਿਆਦਾ ਬਿਹਤਰ ਸੀ?
ਬਿਲਕੁਲ, ਇਹ ਮਾਡਲ ਬਣਾਇਆ ਹੀ ਐਂ ਗਿਆ ਸੀ। 2014 ਵਿੱਚ ਜਦੋਂ ਪਾਇਲਟ ਪ੍ਰੋਜੈਕਟ ਵਜੋਂ ਇਹ ਸ਼ੁਰੂ ਕੀਤਾ ਗਿਆ, 6 ਸਕੂਲਾਂ ਸ਼ੁਰੂ ਕੀਤਾ ਗਿਆ ਤੇ 6 ਸਕੂਲਾਂ ਤੋਂ 2017 'ਚ 10 ਸਕੂਲ ਕਰਤੇ। ਇਹ ਬਣਾਇਆ ਇਹ ਸੀ ਵੀ 22 ਦੇ 22 ਜ਼ਿਲ੍ਹਿਆਂ 'ਚ ਸਕੂਲ ਹੋਣਗੇ ਤੇ ਹਰ ਜ਼ਿਲ੍ਹੇ ਦਾ ਬੱਚਾ ਆਪਣੇ ਜ਼ਿਲ੍ਹੇ ਵਿੱਚ ਪੜ੍ਹਿਆ ਕਰੂਗਾ। ਜਿਹੜਾ ਹੁਣ ਅਬੋਹਰ ਦੇ ਬੱਚੇ ਨੂੰ ਪਟਿਆਲੇ ਮੋਹਾਲੀ ਆਉਣਾ ਪੈਂਦਾ, ਜੇ 22 ਜ਼ਿਲ੍ਹਿਆਂ 'ਚ ਖੁੱਲ੍ਹਦੇ ਤਾਂ ਇਹ ਮਾਡਲ ਨੇ ਬਹੁਤ ਕਾਰਾਗਰ ਸਾਬਤ ਹੋਣਾ ਸੀ। ਪਰ ਜਦੋਂ ਕਾਂਗਰਸ ਸਰਕਾਰ ਆਈ, ਉਹਨਾਂ ਨੇ ਮੈਰੀਟੋਰੀਅਸ ਨੂੰ ਸਾਈਡ 'ਤੇ ਕਰਤਾ, ਸਮਾਰਟ ਸਕੂਲ ਚਲਾਉਣੇ ਸ਼ੁਰੂ ਕਰਤੇ। ਹੁਣ ਆਮ ਆਦਮੀ ਪਾਰਟੀ ਦੀ ਸਰਕਾਰ ਆਈ, ਇਹਨਾਂ ਨੇ ਵੀ ਸਮਾਰਟ ਸਕੂਲ ਤਾਂ ਪਹਿਲੀ ਸਾਈਡ 'ਤੇ ਹੋ ਗਏ, ਮੈਰੀਟੋਰੀਅਸ ਨੂੰ ਸਾਈਡ 'ਤੇ ਕਰਕੇ SOE ਕਰਨਾ। ਮਾਡਲ ਉਹੀ ਹੈ ਇਹਨਾਂ ਦਾ। ਦਿੱਲੀ ਦਾ ਸਿੱਖਿਆ ਮੰਤਰੀ ਕਹਿੰਦਾ ਵੀ ਜਿਹੜਾ ਮਾਡਲ ਅਸੀਂ ਸ਼ੁਰੂ ਕਰਨਾ ਚਾਹੁੰਦੇ ਹਾਂ, ਉਹ ਮਾਡਲ ਪੰਜਾਬ 'ਚ ਚੱਲ ਰਿਹਾ, ਉਹਦੀ ਬਕਾਇਦਾ ਵੀਡੀਓ ਹੈਗੀ ਹੈ, ਆਨਲਾਈਨ ਪਈ ਹੈ। ਉਹ ਕਹਿੰਦੇ ਨੇ ਵੀ ਉਹ ਮਾਡਲ ਜਿਹੜਾ ਅਸੀਂ ਸਾਇੰਸ ਪੜ੍ਹਾਉਣਾ ਚਾਹੁੰਦੇ ਹਾਂ ਬੱਚਿਆਂ ਨੂੰ, ਉਹ ਮਾਡਲ ਸਰਕਾਰੀ ਪੰਜਾਬ ਵਿੱਚ ਮੈਰੀਟੋਰੀਅਸ ਸਕੂਲਾਂ ਵਿੱਚ ਚੱਲ ਰਿਹਾ, ਤੇ ਪਰ ਅਸੀਂ ਕਹਿੰਦੇ 9ਵੀਂ ਤੋਂ 12ਵੀਂ ਤੱਕ ਪੜ੍ਹਾਉਣਾ ਚਾਹੁੰਦੇ ਹਾਂ।
ਉਹਨਾਂ ਨੂੰ ਇਹ ਨਹੀਂ ਪਤਾ ਵੀ ਜਿਹੜਾ ਸਾਡਾ ਤਲਵਾੜਾ ਸਕੂਲ ਹੈ ਉਹ 9ਵੀਂ ਤੋਂ 12ਵੀਂ ਤੱਕ ਹੀ ਹੈ। ਉਹ ਬਾਕੀ ਸਕੂਲਾਂ ਨੂੰ ਵੀ 9ਵੀਂ ਤੋਂ 12ਵੀਂ ਤੱਕ ਕਰ ਸਕਦੇ ਸੀ, ਬਾਕੀ ਸਕੂਲਾਂ ਨੂੰ ਸਾਰੇ ਜ਼ਿਲ੍ਹਿਆਂ 'ਚ ਖੋਲ੍ਹ ਸਕਦੇ ਸੀਗੇ। ਇੱਥੇ ਹੀ ਇਹੀ ਮਸਲਾ ਹੈਗਾ ਨਾ, ਇੱਥੇ ਹੀ ਹੋਰ ਭਰਤੀਆਂ ਕੀਤੀਆਂ ਜਾਂਦੀਆਂ, ਇੱਥੇ ਸੀਟਾਂ ਵਧਾਈਆਂ ਜਾਂਦੀਆਂ, ਇਨਫਰਾਸਟਰਕਚਰ ਹੋਰ ਡਿਵੈਲਪ ਕੀਤਾ। ਜਦੋਂ ਇੱਕ ਚੀਜ਼ ਹੈਗੀ ਆ ਜਿਸ 'ਤੇ ਪੰਜਾਬ ਸਰਕਾਰ ਦੇ ਕਰੋੜਾਂ ਰੁਪਏ ਪਹਿਲਾਂ ਖਰਚ ਹੋ ਚੁੱਕੇ ਨੇ, ਇੱਕ ਵੱਖਰਾ ਇਨਫਰਾਸਟਰਕਚਰ ਖੜ੍ਹਾ, ਉਸ ਇਨਫਰਾਸਟਰਕਚਰ ਨੂੰ ਤੁਸੀਂ ਸਾਈਡ 'ਤੇ ਰੱਖਤਾ, ਉਸ ਇਨਫਰਾਸਟਰਕਚਰ ਦੀ ਤੁਸੀਂ ਸੁਯੋਗ ਵਰਤੋਂ ਨਹੀਂ ਕਰ ਰਹੇ ਹੈਗੇ, ਤੁਸੀਂ ਇੱਕ ਨਵਾਂ ਮਾਡਲ ਖੜ੍ਹਾ ਕਰ ਰਹੇ ਹੋ ਉਹਦੇ ਪੈਰਲਲ। ਇਹੀ ਕਾਂਗਰਸ ਸਰਕਾਰ ਨੇ ਕੀਤਾ, ਇਹੀ ਅੱਗੇ ਆ ਕੇ ਹੁਣ ਆਮ ਆਦਮੀ ਪਾਰਟੀ ਸਰਕਾਰ 'ਚ ਕਰ ਰਹੀ। ਮਤਲਬ ਸਰਕਾਰ ਦਾ ਪੈਸਾ ਖਰਾਬ ਹੋ ਰਿਹਾ, ਜਿਹੜਾ ਸਾਡੇ ਸਕੂਲਾਂ ਦੇ ਰੂਪ ਵਿੱਚ ਇੰਨਾ ਲਾਇਆ ਹੋਇਆ, ਉਹ ਬਸ ਆਟੋ ਮੋਡ 'ਤੇ ਚੱਲ ਰਹੇ ਨੇ। ਉਹਦੀ ਤੁਸੀਂ ਸੋਚ ਕੇ ਦੇਖੋ ਵੀ ਪਿਛਲੇ 6 ਸਾਲਾਂ ਵਿੱਚ ਜਿਹੜੀ ਬੋਰਡ ਆਫ ਗਵਰਨੈਂਸ ਹੈ ਜੀ, ਜਿਹਦੀ 3 ਮਹੀਨਿਆਂ ਬਾਅਦ ਮੀਟਿੰਗ ਹੋਣੀ ਚਾਹੀਦੀ ਹੈ, ਪਿਛਲੇ 6 ਸਾਲਾਂ ਵਿੱਚ ਉਹਦੀ ਇੱਕ ਵੀ ਮੀਟਿੰਗ ਨਹੀਂ ਹੋਈ। ਉਹਦੀ ਲਾਸਟ ਮੀਟਿੰਗ 2018 'ਚ ਹੋਈ ਹੋਈ ਹੈ। ਕਾਂਗਰਸ ਸਰਕਾਰ ਦੇ ਵੇਲੇ ਇੱਕ ਮੀਟਿੰਗ ਹੋਈ ਹੈ, ਉਸ ਤੋਂ ਬਾਅਦ ਕੋਈ ਮੀਟਿੰਗ ਨਹੀਂ ਹੋਈ। 2 ਸਾਲ ਹੋ ਗਏ ਇਹਨਾਂ ਦੀ ਸਰਕਾਰ ਆਈ ਨੂੰ, ਕੋਈ ਮੀਟਿੰਗ ਨਹੀਂ ਹੋਈ, ਜਿਹਦਾ ਚੇਅਰਮੈਨ ਮੁੱਖ ਮੰਤਰੀ ਹੈ। ਕਿੱਥੇ ਚੱਲਣਗੇ ਸਕੂਲ? 10 ਮੈਰੀਟੋਰੀਅਸ ਸਕੂਲਾਂ ਵਿੱਚੋਂ 8 ਸਕੂਲਾਂ ਦੇ ਰੈਗੂਲਰ ਪ੍ਰਿੰਸੀਪਲ ਨਹੀਂ ਹੈਗੇ ਜਿਹੜੇ ਚਾਰਜ ਦਿੱਤੇ ਹੋਏ ਨੇ। ਮਤਲਬ ਸਰਕਾਰ ਜੇ ਸਿੱਖਿਆ ਕ੍ਰਾਂਤੀ ਲਿਆਉਣਾ ਚਾਹੁੰਦੀ ਹੈ, ਸਿੱਖਿਆ ਕ੍ਰਾਂਤੀ ਜਿਹੜੇ ਇੰਸਟੀਚਿਊਟ ਪਹਿਲਾਂ ਪੰਜਾਬ ਵਿੱਚ ਲੈ ਕੇ ਆ ਰਹੇ ਨੇ ਉਹਨਾਂ ਨੂੰ ਨਾਲ ਪ੍ਰਮੋਟ ਕਿਉਂ ਨਹੀਂ ਕਰ ਰਹੇ? ਮਤਲਬ ਅਸੀਂ ਸਰਕਾਰ ਦੇ ਸਾਡੇ ਸਵਾਲ ਹੀ ਇਹੀ ਨੇ ਵੀ ਤੁਸੀਂ ਜੇ ਸਿੱਖਿਆ ਕ੍ਰਾਂਤੀ ਲਿਆਉਣਾ ਚਾਹੁੰਦੇ ਹੋ, ਸਿੱਖਿਆ ਕ੍ਰਾਂਤੀ ਲਿਆਉਣ ਵਾਲੇ ਸਕੂਲਾਂ ਨੂੰ ਦੇਖੋ। ਹੁਣ JEE ਦਾ ਰਿਜ਼ਲਟ ਆਇਆ, ਤੁਸੀਂ ਸਿੱਖਿਆ ਮੰਤਰੀ ਸਾਹਿਬ ਦੀ ਪੋਸਟ ਦੇਖੋ, ਉਹਨਾਂ ਨੇ ਬੜੇ ਮਤਲਬ ਚਾਅ ਮਨਾ ਕੇ ਕਿਹਾ ਵੀ ਪੰਜਾਬ ਦੇ ਸਰਕਾਰੀ ਸਕੂਲਾਂ 'ਚੋਂ ਪਹਿਲੀ ਵਾਰ 158 ਬੱਚਿਆਂ ਨੇ JEE main ਪਾਸ ਕੀਤਾ। ਤੁਸੀਂ ਇਹ ਗੱਲ ਜਾਣ ਕੇ ਹੈਰਾਨ ਹੋਵੋਗੇ, 118 ਬੱਚੇ ਸਿਰਫ 10 ਮੈਰੀਟੋਰੀਅਸ ਸਕੂਲਾਂ ਦੇ ਨੇ।
ਪਰ ਉਹਨਾਂ ਵੱਲ ਤਾਂ ਕੋਈ ਧਿਆਨ ਹੀ ਨਹੀਂ,
ਕੋਈ ਧਿਆਨ ਨਹੀਂ ਹੈਗਾ, ਕਿਤੇ ਨਾਂ ਤੇ ਜ਼ਿਕਰ ਤੱਕ ਵੀ ਨਹੀਂ ਹੈਗਾ। 158 ਦੇ ਬਰਾਬਰ 118 ਮੈਰੀਟੋਰੀਅਸ ਸਕੂਲਾਂ ਦੇ ਬੱਚੇ ਨੇ, ਉਹਨਾਂ ਦਾ ਕੋਈ ਨਾਮ ਨਹੀਂ। ਅਸੀਂ ਇਹ ਨਹੀਂ ਕਹਿੰਦੇ ਹੈਗੇ ਵੀ ਇਹ SOE ਨਹੀਂ ਚਲਾਉਣਾ ਚਾਹੀਦਾ, ਇਹ ਨਹੀਂ, ਅਸੀਂ ਕਹਿੰਦੇ ਆ ਵੀ ਜੋ ਇੱਕ ਮਾਡਲ ਜਿਸ ਕੰਮ ਲਈ ਬਣਿਆ ਹੋਇਆ, ਜਿਸ ਕੰਮ ਲਈ ਇਹ ਸਕੂਲ ਬਣੇ ਹੋਏ ਨੇ, ਜਦੋਂ ਉਹ ਬਾਖੂਬੀ ਕਰ ਰਹੇ ਨੇ, ਉਹਦਾ ਬਣਦਾ ਮਾਣ ਸਤਿਕਾਰ ਬੱਚਿਆਂ ਦਾ ਤੇ ਅਧਿਆਪਕਾਂ ਦਾ ਕਿਉਂ ਨਾ ਹੋਵੇ? ਉਹ ਵਿਦਿਆਰਥੀਆਂ ਨੂੰ ਕੋਈ ਸਨਮਾਨਿਤ ਕਿਉਂ ਨਹੀਂ ਕਰ ਰਿਹਾ? ਸਾਡਾ ਬੱਚਾ ਪੰਜਾਬ 'ਚ ਤੀਜੇ ਨੰਬਰ 'ਤੇ ਆਇਆ, ਕਿਸੇ ਨੇ ਉਹਨੂੰ ਸਨਮਾਨਿਤ ਨਹੀਂ ਕੀਤਾ ਹੈਗਾ। ਜੇ ਉਹੀ ਕਿਸੇ ਹੋਰ ਸਰਕਾਰੀ ਸਕੂਲ ਦਾ ਹੁੰਦਾ ਜਾਂ SOE ਦਾ ਹੁੰਦਾ ਤਾਂ ਸਿੱਖਿਆ ਮੰਤਰੀ ਨੇ ਆਪ ਸਨਮਾਨਿਤ ਕਰਨਾ। ਅਸੀਂ ਸਿੱਖਿਆ ਮੰਤਰੀ ਸਾਹਿਬ ਨੂੰ ਕਿਹਾ ਵੀ ਪੈਂਚਰ ਵਾਲੇ ਦਾ ਬੱਚਾ MBBS 'ਚ ਦਾਖਲਾ ਲੈ ਗਿਆ, ਤੁਸੀਂ ਘੱਟੋ ਘੱਟ ਉਹਦਾ ਸਨਮਾਨ ਤਾਂ ਕਰ ਦਿਓ। ਉਹ ਕਹਿੰਦੇ ਹਾਂ ਜੀ ਅਸੀਂ ਕਰਾਂਗੇ, ਪਰ ਕਰਨਾ ਕਿਹਨੇ ਹੈ? ਕਿਉਂਕਿ ਮਾਡਲ ਵੱਖਰੀ ਸਰਕਾਰ ਦਾ। ਮਤਲਬ ਇਹਨੂੰ ਮਾਡਲ ਨੂੰ ਇਹ ਕਿਉਂਕਿ ਕੋਈ ਵੀ ਸਰਕਾਰ ਚਲਾਵੇ, ਹਰ ਸਰਕਾਰ ਨੇ ਆ ਕੇ ਆਪਣੀਆਂ ਪਾਲਿਸੀਆਂ ਸ਼ੁਰੂ ਕਰਨੀਆਂ ਹੁੰਦੀਆਂ ਨੇ, ਪਰ ਕੋਈ ਇਹ ਥੋੜ੍ਹੀ ਆ ਵੀ ਨਵੀਂ ਪਾਰਟੀ ਦੀ ਸਰਕਾਰ ਆ ਕੇ ਉਸ ਪਾਲਿਸੀ ਨੂੰ ਬੰਦ ਕਰ ਦੇ। ਉਹ ਤਾਂ ਪੰਜਾਬ ਸਰਕਾਰ ਦਾ ਪੈਸਾ ਖਰਚ ਹੋਇਆ, ਕਿਸੇ ਬਾਦਲ ਨੇ ਆਪਦੀ ਜੇਬ 'ਚੋਂ ਥੋੜ੍ਹੀ ਇਹ ਸਕੂਲ ਚਲਾਤੇ। ਇਹਦੇ ਸਾਡੇ ਲੋਕਾਂ ਦਾ ਪੈਸਾ, ਆਮ ਘਰਾਂ ਦੇ ਬੰਦਿਆਂ ਦਾ ਪੈਸਾ, ਜਿਹੜੀ ਅਸੀਂ ਪੰਜਾਬ 'ਚੋਂ ਵੈਲਥ ਇਕੱਠੀ ਹੁੰਦੀ ਆ ਉਹਦਾ ਪੈਸਾ, ਉਹ ਪੈਸਾ ਇਹਨਾਂ ਸਕੂਲਾਂ 'ਤੇ ਲੱਗਿਆ ਹੋਇਆ ਅਤੇ ਉਹਨਾਂ ਸਕੂਲਾਂ ਨੂੰ ਮਤਲਬ ਇਹ ਪਾਸੇ ਸੁੱਟਿਆ ਹੋਇਆ। ਪਹਿਲਾਂ ਕਾਂਗਰਸ ਸਰਕਾਰ ਨੇ ਸੁੱਟਿਆ, ਹੁਣ ਅਕਾਲੀ ਸਰਕਾਰ, ਇਹ ਆਮ ਆਦਮੀ ਪਾਰਟੀ ਦੀ ਸਰਕਾਰ ਸੁੱਟੀ ਜਾਂਦੀ ਹੈ। ਤਾਂ ਫਿਰ ਉਸ ਪੈਸੇ ਦੀ ਨੁਕਸਾਨਦਾਈ ਹੈ, ਜਿਹਦੇ ਵੱਲ ਧਿਆਨ ਦੇਣ ਦੀ ਲੋੜ ਹੈਗੀ, ਅਤੇ ਇਹ ਸਰਕਾਰਾਂ ਨਹੀਂ ਧਿਆਨ ਦੇ ਰਹੀਆਂ ਹੈਗੀਆਂ।
ਹਾਂਜੀ। ਅੱਛਾ, 2010 ਤੋਂ ਤੁਸੀਂ ਅਧਿਆਪਨ ਦੀਆਂ ਸੇਵਾਵਾਂ ਨਿਭਾ ਰਹੇ ਹੋ। ਜੇਕਰ ਰੈਗੂਲਰ ਅਧਿਆਪਕ ਦੀ ਗੱਲ ਕਰੀਏ ਜੋ ਡਿਪਾਰਟਮੈਂਟ ਦੇ ਵਿੱਚ ਕੰਮ ਕਰਦੇ ਹੈਗੇ ਆ, ਤੁਸੀਂ ਲੈਕਚਰਾਰ ਹੋ, ਪਰ ਦੇਖੀਏ ਤਾਂ 50 ਤੋਂ 60% ਆ ਜਿਹੜਾ ਉਹ ਸੈਲਰੀ ਦੇ ਵਿੱਚ ਫਰਕ ਪੈ ਜਾਂਦਾ ਹੈਗਾ। ਕਿਤੇ ਨਾ ਕਿਤੇ ਇੱਦਾਂ ਨਹੀਂ ਲੱਗਦਾ ਕਿ ਵੱਡੇ ਪੱਧਰ ਦੇ ਉੱਤੇ ਆ ਜਿਹੜਾ ਡਿਸਕ੍ਰਿਮੀਨੇਟ ਹੋ ਰਿਹਾ ਹੈਗਾ? ਸਟੱਡੀ ਉਹੀ ਆ, ਉਹੀ ਚਾਕਾਂ ਦੇ ਨਾਲ ਮੱਥਾ ਤੁਸੀਂ ਮਾਰਨਾ, ਉਹੀ ਬੱਚਿਆਂ ਨੂੰ ਤੁਸੀਂ ਪੜ੍ਹਾਉਣਾ ਹੈਗਾ, ਸਾਰਾ ਕੁਝ ਉਹੀ ਕਰਨਾ ਹੈਗਾ। ਜਦੋਂ ਇਸ ਤਰੀਕੇ ਨਾਲ ਡਿਸਕ੍ਰਿਮੀਨੇਟ ਹੁੰਦਾ ਕਿਵੇਂ ਲੱਗਦਾ?
ਤੁਸੀਂ ਹੈਰਾਨ ਹੋਵੋਗੇ ਜਾਣ ਕੇ ਜਿਹੜੀ ਗੱਲ ਮੈਂ ਕਹਿ ਕੇ ਹਟਿਆ। ਮੈਂ ਗੱਲ ਥੋੜ੍ਹੀ ਡਿਟੇਲ 'ਚ ਕਰਦਾ ਵੀ ਸਾਡੀ ਤਨਖਾਹ SSA ਰਮਸਾ ਦੇ ਬਰਾਬਰ ਲਿਆ ਕੇ ਇਹਨਾਂ ਨੇ ਕਹਿਤਾ ਵੀ ਗ੍ਰੇਡ ਨਹੀਂ ਦੇਣਾ ਅਸੀਂ। ਪਹਿਲਾਂ ਗ੍ਰੇਡ ਰਾਹੀਂ ਭਰਤੀ ਕੀਤੀ, ਪਰ ਫਿਰ ਵੀ ਧੱਕੇਸ਼ਾਹੀ ਕਰਕੇ ਆਪਦੇ ਇਸ਼ਤਿਹਾਰ ਨੂੰ ਆਪ ਹੀ ਰੱਦ ਕਰਕੇ ਉਹਨੂੰ ਉੱਕਾ ਪੁੱਕਾ ਕਰਕੇ ਲਿਖਤਾ ਬਕਾਇਦਾ ਵੀ SSA ਰਮਸਾ ਮੁਤਾਬਕ ਹੋਊਗੀ। SSA ਰਮਸਾ ਦਾ 2011 'ਚ ਇਹਨਾਂ ਨੇ ਪਾਸ ਕਰਤਾ ਵੀ ਅਸੀਂ ਉਹਨਾਂ ਦੀ ਤਨਖਾਹ ਮਤਲਬ 15,000 ਤੇ ਤੋਂ ਸ਼ੁਰੂ ਹੋਈ ਸੀਗੀ ਵੀ ਅਸੀਂ ਇਹਨਾਂ ਦੇ ਸਾਲਾਨਾ ਵਾਧੇ ਕਰਾਂਗੇ। ਉਹਨਾਂ ਦੀ ਤਨਖਾਹ 6 ਸਾਲਾਂ ਵਿੱਚ 26,000 ਰੁਪਈਆ ਵਧੀ ਹੈ। ਸਾਡੀ ਤਨਖਾਹ 10 ਸਾਲਾਂ ਵਿੱਚ 2300 ਰੁਪਈਆ ਵਧੀ ਹੈ।
ਅੱਛਾ, ਇੱਕ ਪਾਸੇ 26,000 ਤੇ ਇੱਕ ਪਾਸੇ
2300 ਰੁਪਈਆ। ਤੁਸੀਂ ਸੋਚ ਕੇ ਦੇਖੋ, ਸੇਮ ਸੈਲਰੀ ਦਾ ਸੇਮ ਪੈਟਰਨ ਹੈ, ਬਕਾਇਦਾ ਉਹਦੇ ਵਿੱਚੋਂ ਪਾਸ ਹੋਇਆ ਹੋਇਆ ਬੋਰਡ ਆਫ ਗਵਰਨੈਂਸ ਵਿੱਚੋਂ, ਪਰ ਲਾਗੂ ਨਹੀਂ ਕੀਤਾ ਹੈਗਾ। ਅਕਾਲੀ ਸਰਕਾਰ ਨੇ ਵੀ ਨਹੀਂ ਕੀਤਾ, ਕਾਂਗਰਸ ਦੀ ਸਰਕਾਰ ਨੇ ਵੀ ਕੀਤਾ, ਆਮ ਆਦਮੀ ਪਾਰਟੀ ਦੀ ਸਰਕਾਰ ਨੇ ਕੀਤਾ। ਜਿਹੜੀ ਤੁਸੀਂ ਕਹਿ ਰਹੇ ਹੋ ਰੈਗੂਲਰ ਅਧਿਆਪਕ ਦੀ, ਮੈਂ ਤੁਹਾਨੂੰ 2010 ਦੀ ਨਹੀਂ ਗੱਲ ਕਰ ਰਿਹਾ, ਮੈਂ ਤੁਹਾਨੂੰ ਕਹਿ ਰਿਹਾ ਸਾਡੇ ਤੋਂ ਬਾਅਦ ਮੈਰੀਟੋਰੀਅਸ ਸਕੂਲਾਂ ਵਿੱਚ, ਮਤਲਬ ਮੈਂ 2015 'ਚ ਆਇਆ, 2015 'ਚ ਮੈਰੀਟੋਰੀਅਸ ਮੇਰੇ ਨਾਲ ਪਟਿਆਲੇ ਸਕੂਲ ਵਿੱਚ 25 ਅਧਿਆਪਕ ਆਏ, 25 'ਚੋਂ ਅਸੀਂ 5 ਰਹਿ ਗਏ, 20 ਸਾਰੇ ਛੱਡ ਕੇ ਚਲੇ ਗਏ ਇਸ ਡਿਸਕ੍ਰਿਮੀਨੇਸ਼ਨ ਕਰਕੇ। ਉਹਨਾਂ 20 'ਚੋਂ ਜਿਹੜੇ 2016 'ਚ ਲੈਕਚਰਰ ਲੱਗੇ ਸੀ, ਅੱਜ ਉਹਨਾਂ ਦੀ ਤਨਖਾਹ ਸਾਡੇ ਤੋਂ ਦੁੱਗਣੀ ਤੋਂ ਵੱਧ ਹੈ। ਅਸੀਂ 40,000 ਜੇ ਲੈਂਦੇ ਹਾਂ, ਉਹ 80,000 ਤੋਂ ਉੱਪਰ ਲੈਂਦੇ ਨੇ, ਲੱਖ ਰੁਪਏ ਦੇ ਨੇੜੇ ਨੇ। ਤੁਸੀਂ ਸੋਚ ਕੇ ਦੇਖੋ, ਇੱਕੋ ਹੀ ਕੰਮ ਹੈ। ਸਿਲੈਕਸ਼ਨ ਦੀ ਪ੍ਰਕਿਰਿਆ ਜਿਹੜੀ ਵੱਧ ਔਖੀ ਤੇ ਵੱਧ ਕਰੜੀ ਹੈ। ਚਾਰ ਪੜਾਵਾਂ 'ਚ ਭਰਤੀ ਕਿਤੇ ਨਹੀਂ ਹੋਈ ਮਾਸਟਰ ਦੀ, ਪਰ ਡਿਸਕ੍ਰਿਮੀਨੇਸ਼ਨ ਕਿਸ ਪੱਧਰ ਦਾ ਹੈਗਾ? ਇੱਕ ਸਧਾਰਨ ਮਜ਼ਦੂਰ ਤੋਂ ਵੀ ਘੱਟ ਵਾਧਾ ਹੋਇਆ 10 ਸਾਲਾਂ ਵਿੱਚ। ਇਸ ਤੋਂ ਵੱਧ ਹੋਰ ਮਤਲਬ ਸਰਕਾਰ ਸਾਡਾ ਕੀ ਖੂਨ ਚੂਸੂਗੀ? ਤੇ ਇਹ ਡਿਸਕ੍ਰਿਮੀਨੇਸ਼ਨ ਕਰਕੇ ਲੋਕ ਛੱਡ ਕੇ ਜਾ ਰਹੇ ਨੇ। ਹਰ ਭਰਤੀ ਚੋਂ 7 ਭਰਤੀਆਂ ਹੋ ਚੁੱਕੀਆਂ ਨੇ। ਸਾਲ ਬਾਅਦ ਭਰਤੀ ਕਰਨੀ ਪੈ ਜਾਂਦੀ ਹੈ। ਕਿਉਂ ਕਰਨੀ ਪੈ ਜਾਂਦੀ ਹੈ? ਕਿਉਂਕਿ ਹਰ ਭਰਤੀ ਚੋਂ ਬੰਦੇ 70% ਛੱਡ ਕੇ ਚਲੇ ਜਾਂਦੇ ਨੇ। ਸਕੂਲਾਂ ਇਹੀ ਅਧਿਆਪਕ ਛੱਡਣ ਨਾਲ ਸਕੂਲ ਨਵਾਂ ਅਧਿਆਪਕ ਆਊਗਾ, ਉਹਨੂੰ ਸਕੂਲ ਨਾਲ ਅਟੈਚ ਹੁੰਦੇ, ਸਕੂਲ ਨੂੰ ਸਮਝਣ ਨੂੰ ਸਮਾਂ ਲੱਗਦਾ। ਪਰ ਇਸ ਦੇ ਬਾਵਜੂਦ ਵੀ ਸਾਡੇ ਹਰ ਭਰਤੀ 'ਚ ਆਏ ਅਧਿਆਪਕ ਮਿਹਨਤ ਕਰਦੇ ਨੇ ਤੇ ਸਕੂਲਾਂ ਦੇ ਰਿਜ਼ਲਟ ਬੁਲੰਦੀਆਂ 'ਤੇ ਨੇ, ਸਰਕਾਰਾਂ ਦੀ ਅਣਦੇਖੀ ਦੇ ਬਾਵਜੂਦ, ਇੰਨੇ ਡਿਸਕ੍ਰਿਮੀਨੇਸ਼ਨ ਦੇ ਬਾਵਜੂਦ ਵੀ ਰਿਜ਼ਲਟ ਆ ਰਹੇ ਨੇ। ਬੱਚੇ JEE main ਪਾਸ ਕਰ ਰਹੇ ਨੇ, ਬੱਚੇ ਨੀਟ ਪਾਸ ਕਰ ਰਹੇ ਨੇ, ਬੱਚੇ ਪੰਜਾਬ ਬੋਰਡ ਵਿੱਚ ਤੁਸੀਂ ਲਾ ਲਓ ਵੀ 27% ਮੈਰਿਟਾਂ ਸਾਡੀਆਂ ਆਈਆਂ ਨੇ। ਇਸ ਤੋਂ ਵੱਧ ਨਤੀਜਾ ਹੋਰ ਕੀ ਚਾਹੀਦਾ? ਪਰ ਫਿਰ ਵੀ ਅਸੀਂ ਡਿਸਕ੍ਰਿਮੀਨੇਸ਼ਨ ਦਾ ਸ਼ਿਕਾਰ ਹਾਂ।
ਜੀ। ਅੱਛਾ ਬਾਈ ਜੀ, ਤਮਾਮ ਤਬਕੇ ਆ ਜਿਹੜੇ ਸੰਘਰਸ਼ ਦੇ ਰਾਹਾਂ ਤੇ ਆ, ਕਿਸਾਨੀ ਨੇ ਆ ਜਿਹੜਾ ਕਿਤੇ ਨਾ ਕਿਤੇ ਇੱਕ ਨਵੀਂ ਚਿਣਗ ਆ ਜਿਹੜੀ ਉਹ ਸਾਡੇ ਲੋਕਾਂ ਦੇ ਵਿੱਚ ਸਿੱਟੀ ਹੈਗੀ ਆ ਕਿ ਭਾਈ ਸੰਘਰਸ਼ ਕਰੋ, ਕੁਛ ਨਾ ਕੁਛ ਮਿਲ ਜੂਗਾ।
ਤੁਸੀਂ ਆਪਣੇ ਪੱਧਰ ਦੇ ਉੱਤੇ ਇਕੱਤਰਤ ਹੋ ਕੇ ਕੋਈ ਆਰਗੇਨਾਈਜੇਸ਼ਨ ਵੇ ਦੇ ਨਾਲ ਕੋਈ ਸਟਰਗਲ ਕਰ ਰਹੇ ਹੋ ਜੀ? ਆਉਣ ਵਾਲੇ ਸਮੇਂ ਦੇ ਵਿੱਚ ਕੋਈ ਹੈ ਕੋਈ ਇਸ ਤਰ੍ਹਾਂ ਦਾ ਪਲਾਨ?
ਨਹੀਂ, ਅਸੀਂ ਮੈਰੀਟੋਰੀਅਸ ਟੀਚਰ ਯੂਨੀਅਨ ਪੰਜਾਬ ਦੇ ਨਾਂ ਤੇ 2016 ਤੋਂ ਹੀ ਸਟਰਗਲ ਕਰ ਰਹੇ ਹਾਂ ਤੇ ਇਸ ਸਟਰਗਲ ਦੇ ਬਕਾਇਦਾ ਸਰਕਾਰ ਸਾਨੂੰ ਵਾਅਦਾ ਵੀ ਕਰਦੀ ਹੈ।
ਜੀ।
ਜਿਵੇਂ 2016 'ਚ ਫਰਵਰੀ 'ਚ ਐਲਾਨ ਹੋ ਗਿਆ ਵੀ ਮੈਰੀਟੋਰੀਅਸ ਟੀਚਰ ਨੂੰ ਰੈਗੂਲਰ ਕੀਤਾ ਜਾਊਗਾ, ਬਾਦਲ ਸਾਹਿਬ ਨੇ ਐਲਾਨ ਕੀਤਾ ਸੀ, ਲਾਗੂ ਨਹੀਂ ਕੀਤਾ। 2018 ਵਿੱਚ ਅਸੀਂ ਫੇਰ ਸਟਰਗਲ ਕੀਤੀ। 2018 ਵਿੱਚ SSA ਰਮਸਾ ਮਾਡਲ ਆਦਰਸ਼ ਸਕੂਲਾਂ ਦੇ 8886 ਅਧਿਆਪਕ ਰੈਗੂਲਰ ਕੀਤੇ, ਉਹਦੇ ਵਿੱਚ ਸਾਡਾ ਨਾਮ ਸੀ, ਪਰ ਸਾਨੂੰ 300 ਅਧਿਆਪਕਾਂ ਨੂੰ ਬਾਹਰ ਕਰ ਦਿੱਤਾ ਗਿਆ। ਕਾਂਗਰਸ ਸਰਕਾਰ ਨੇ ਸਾਡੇ ਨਾਲ ਡਿਸਕ੍ਰਿਮੀਨੇਸ਼ਨ ਕੀਤਾ, ਸਾਨੂੰ ਬਾਹਰ ਕਰ ਦਿੱਤਾ ਵੀ ਇਹ ਰੈਜ਼ੀਡੈਂਸ਼ੀਅਲ ਸਕੂਲ ਨੇ, ਇਹਨਾਂ ਦਾ ਅਸੀਂ ਵੱਖਰਾ ਦੇਖਾਂਗੇ। ਹਜੇ ਤੱਕ ਰੈਗੂਲਰ ਨਹੀਂ ਹੋਏ। ਫਿਰ ਇਸ ਤੋਂ ਬਾਅਦ ਆਮ ਆਦਮੀ ਪਾਰਟੀ ਦੀ ਸਰਕਾਰ, ਅਸੀਂ ਲਗਾਤਾਰ ਇੱਥੇ ਸੰਗਰੂਰ ਵੀ ਧਰਨਾ ਲਾਇਆ, ਅਸੀਂ ਚੰਡੀਗੜ੍ਹ ਵੀ ਜਾਂਦੇ ਰਹਿੰਦੇ ਹਾਂ, ਅੱਡ ਅੱਡ ਥਾਵਾਂ 'ਤੇ ਹਰ ਜ਼ਿਲ੍ਹੇ 'ਚ ਧਰਨਾ ਲਾਇਆ, ਜਲੰਧਰ ਧਰਨੇ ਲਾਏ, ਲਗਾਤਾਰ ਧਰਨੇ ਪ੍ਰਦਰਸ਼ਨ ਕਰਦੇ ਰਹਿੰਦੇ ਹਾਂ, ਸਕੂਲਾਂ ਦੇ ਬਾਹਰ ਪ੍ਰਦਰਸ਼ਨ ਅਸੀਂ ਕਰਦੇ ਰਹਿੰਦੇ ਹਾਂ, ਇਹਨਾਂ ਨੂੰ ਲਗਾਤਾਰ ਮੀਟਿੰਗਾਂ ਕਰਦੇ ਰਹਿੰਦੇ ਹਾਂ। ਪਰ ਜਿਵੇਂ ਤੁਹਾਨੂੰ ਪਤਾ ਹੀ ਆ ਵੀ ਸਰਕਾਰਾਂ ਦਾ ਰੁਝਾਨ ਸਿੱਖਿਆ ਵੱਲ ਕਿਸ ਤਰ੍ਹਾਂ ਦਾ ਹੈਗਾ। ਜਿਹੜੀ ਚੀਜ਼ ਇਹਨਾਂ ਦੀ ਪੋਲੀਟਿਕਸ ਨੂੰ ਪ੍ਰਮੋਟ ਕਰਦੀ ਹੈ ਉਹਦੇ ਵੱਲ ਧਿਆਨ ਹੈਗਾ, ਜਿਹੜੀ ਪੰਜਾਬ ਦੀ ਲੁਕਾਈ ਲਈ ਫਾਇਦੇਮੰਦ ਆ ਉਹਨੂੰ ਉਹਨਾਂ ਨੇ ਅੱਖੋਂ ਪਰੋਖੇ ਕਰਕੇ ਰੱਖਿਆ ਹੋਇਆ, ਜਿਸ ਕਰਕੇ ਸਾਡੇ ਗੱਲ ਨਹੀਂ। ਅਸੀਂ ਹੁਣ ਵੀ ਲਗਾਤਾਰ ਅਸੀਂ ਇਹਨਾਂ ਨੂੰ ਮਿਲਦੇ ਹਾਂ, ਹੁਣ ਵੀ ਇਹ ਵੋਟਾਂ 'ਚ ਨਿਕਲ ਰਹੇ ਨੇ, ਅਸੀਂ ਇਹਨਾਂ ਨਾਲ ਗੱਲਬਾਤ ਕਰ ਰਹੇ ਹਾਂ, ਇਹਨਾਂ ਨਾਲ ਆਪਣੇ ਮੰਗ ਪੱਤਰ ਦੇ ਰਹੇ ਹਾਂ, ਇਹਨਾਂ ਨੂੰ ਕਹਿ ਰਹੇ ਹਾਂ ਵੀ ਤੁਸੀਂ ਸਿੱਖਿਆ ਕ੍ਰਾਂਤੀ ਦੀ ਗੱਲ ਕਰਦੇ ਹੋ, ਤੁਸੀਂ ਸਾਡੇ ਸਕੂਲਾਂ ਦੀ ਗੱਲ ਕਰੋ, ਇਹਨਾਂ ਸਕੂਲਾਂ ਲਈ ਤੁਸੀਂ ਕੀ ਕਰਨਾ, ਅੱਗੇ ਤੁਹਾਡਾ ਕੀ ਵਿਜ਼ਨ ਹੈ ਇਹਨਾਂ ਸਕੂਲਾਂ ਲਈ। ਅਸੀਂ ਲਗਾਤਾਰ ਲੱਗੇ ਹੋਏ ਹਾਂ ਤੇ ਸੰਘਰਸ਼ ਨਾਲ ਹੀ ਇਹ ਹੱਲ ਹੋਣੀ ਹੈ ਗੱਲ, ਵੈਸੇ ਤਾਂ ਹੋਣੀ ਨਹੀਂ ਹੈਗੀ, ਸੰਘਰਸ਼ ਤੋਂ ਬਿਨਾਂ ਕੋਈ ਹੋਰ ਰਾਹ ਨਹੀਂ ਹੈਗਾ।
ਜੀ।